ਤੇ ਸੋ ਆਪਾਂ ਇਸ ਟਰੈਕਟਰ ਦੇ ਵਿੱਚ ਇੰਜਨ ਵਗੈਰਾ ਦੀ ਮੋਡੀਫਿਕੇਸ਼ਨ ਕਰਨੀ ਆ। ਤੇ ਸੋ ਸੱਜਣੋ, ਅੱਜ ਆਪਾਂ ਇਸ ਟਰੈਕਟਰ ਦਾ ਟੈਸਟ ਡਰਾਈਵ ਲੈਂਦੇ ਗੇਅਰ ਦੂਜੇ B ਦੇ ਵਿੱਚ ਤੁਹਾਨੂੰ ਚਲਾ ਕੇ ਹੀ ਟਰੈਕਟਰ ਦਿਖਾਵਾਂਗੇ, ਦੋਨੇ ਡਾਊਨ ਲੀਵਰ ਕਰਕੇ। ਦੇਖੋ, ਇੱਥੇ ਟਰੈਕਟਰ ਬਿਲਕੁਲ ਬੰਦ ਹੋ ਚੁੱਕਿਆ ਹੈਗਾ। ਦੇਖੋ ਸੱਜਣੋ, ਇੱਥੇ ਦੋਨੇ ਲੀਵਰ ਥੱਲੇ ਕਰਕੇ ਤੇ 2000 RPM ਕਰ ਲਿਆ ਟਰੈਕਟਰ ਦਾ ਆਪਾਂ। ਫਿਰ ਆਪਾਂ ਕਲੱਚ ਛੱਡਦੇ ਆਂ, ਛੱਡ ਕਲੱਚ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਲਓ ਵੀ ਮਿੱਤਰੋ, ਗੱਲਬਾਤ ਕਰਦੇ ਹਾਂ ਆਪਾਂ। ਆਪਣੇ ਕੋਲੇ ਜਿਹੜਾ Jhon Deere tractor ਆਇਆਗਾ ਕੌਣੀ ਤੋਂ। ਤੇ ਸੋ ਆਪਾਂ ਇਸ ਟਰੈਕਟਰ ਦੇ ਵਿੱਚ ਇੰਜਨ ਵਗੈਰਾ ਦੀ ਮੋਡੀਫਿਕੇਸ਼ਨ ਕਰਨੀ ਆ। ਤੇ ਸੋ ਸੱਜਣੋ, ਅੱਜ ਆਪਾਂ ਇਸ ਟਰੈਕਟਰ ਦਾ ਟੈਸਟ ਡਰਾਈਵ ਲੈਂਦੇ ਆ। ਤੇ ਟੈਸਟ ਡਰਾਈਵ ਲੈ ਕੇ ਪਹਿਲਾਂ ਖੋਲ੍ਹਣ ਤੋਂ ਪਹਿਲਾਂ ਟੈਸਟ ਡਰਾਈਵ ਤਾਂ ਲੈਂਦੇ ਆ ਵੀ ਕਿੰਨੇ ਕੁ ਪਾਣੀ 'ਚ ਟਰੈਕਟਰ ਤੇ ਕਿੰਨੀ ਕੁ ਪਰਫਾਰਮੈਂਸ ਦਿੰਦਾਗਾ। ਤੇ ਫਿਰ ਸੱਜਣੋ, ਤੁਹਾਨੂੰ ਉਸ ਤੋਂ ਬਾਅਦ ਆਪਾਂ ਉਹਦਾ ਕੰਮ ਕਰਕੇ ਤੇ ਉਸ ਤੋਂ ਬਾਅਦ ਉਸ ਟਰੈਕਟਰ ਦੀ ਪਰਫਾਰਮੈਂਸ ਵਗੈਰਾ ਚੈੱਕ ਕਰਾਵਾਂਗੇ। ਤੇ ਸੋ ਸੱਜਣੋ, ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਬਾਕੀ ਸੱਜਣੋ ਸੌਰੀ, ਵੀਡੀਓ 4-5 ਦਿਨ ਨਹੀਂ ਪਾ ਹੋਈ। ਕਾਰਨ ਉਹਦਾ ਕੀ ਸੀਗਾ ਵੀ ਕਿਉਂਕਿ ਸਾਨੂੰ ਹਸਪੀਟਲ ਦੇ ਵਿੱਚ ਜੋ ਮਾਤਾ ਜੀ ਸੀ ਆਪਣੇ, ਉਹਨਾਂ ਦੇ ਲੱਤ ਦੇ ਵਿੱਚ ਫ੍ਰੈਕਚਰ ਆ ਗਿਆ ਸੀਗਾ, ਤੋ ਸੋ ਉਸ ਦਾ ਆਪਰੇਸ਼ਨ ਹੋਣਾ ਸੀਗਾ, ਤਾਂ ਕਰਕੇ ਆਪਾਂ 4-5 ਦਿਨ ਵੀਡੀਓ ਨਹੀਂ ਪਾ ਹੋਈ। ਤੇ ਸੋ ਅੱਜ ਆਪਾਂ ਹਸਪੀਟਲ ਤੋਂ ਅੱਜ ਆਏ ਹਾਂ ਤੇ ਅੱਜ ਆਪਾਂ ਉਸ ਟਰੈਕਟਰ ਦਾ ਸਭ ਤੋਂ ਪਹਿਲਾਂ ਟੈਸਟ ਡਰਾਈਵ ਲੈਂਦੇ ਹਾਂ ਕੰਮ ਕਰਨ ਤੋਂ ਪਹਿਲਾਂ ਵੀ ਕਿੰਨੇ ਕਾ ਖਿਚਾਈ ਕਰਦਾ ਟਰੈਕਟਰ ਤੇ ਕਿੰਨੇ ਕੇ ਪਰਫਾਰਮੈਂਸ ਦਿੰਦਾ। ਤੇ ਸੋ ਇਸ ਤੋਂ ਬਾਅਦ ਆਪਾਂ ਉਹਨੂੰ ਮੋਡੀਫਾਈ ਕਰਾਂਗੇ ਤੇ ਅਲੱਗ-ਅਲੱਗ ਪਾਰਟ ਆਉਣਗੇ। ਅੱਜ ਪਹਿਲੇ ਪਾਰਟ ਦੇ ਵਿੱਚ ਤੁਹਾਡੀ ਸ਼ੁਰੂਆਤ ਆ ਤੇ ਪਹਿਲੇ ਪਾਰਟ ਦੇ ਵਿੱਚ ਉਸ ਟਰੈਕਟਰ ਦਾ ਆਪਾਂ ਟੈਸਟ ਡਰਾਈਵ ਲੈਂਦੇ ਆ। ਤੇ ਆਓ ਕਰਦੇ ਹਾਂ ਚੈੱਕ ਟਰੈਕਟਰ। ਤੇ ਸੋ ਸੱਜਣੋ, ਵੀਡੀਓ ਦੇ ਨਾਲ ਜੁੜੇ ਰਹੋ। ਤੇ ਬਾਕੀ ਜਿਹੜੇ ਭਰਾ ਨਵੇਂ ਜੁੜੇ ਨੇ ਆਪਣੇ ਚੈਨਲ ਦੇ ਵਿੱਚ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹਰ ਨਵੀਂ ਤੋਂ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ ਤੇ ਜਾਂ ਨੋਟੀਫਿਕੇਸ਼ਨ ਮਿਲ ਸਕੇ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਚਲੋ ਸੱਜਣੋ, ਬਾਕੀ ਚੈੱਕ ਕਰਦੇ ਹਾਂ ਆਪਾਂ ਟਰੈਕਟਰ ਨੂੰ। ਤੇ ਹੱਲਾਂ ਵਗੈਰਾ ਆਪਾਂ 13 ਪਾ ਲਈਆਂ ਸੀ ਇਹਦੇ ਮਗਰ, 13 ਹੱਲਾਂ ਵਗੈਰਾ ਪਾ ਕੇ ਆਪਾਂ ਟੈਸਟ ਡਰਾਈਵ ਲੈਂਦੇ ਹਾਂ ਆਪਾਂ ਵੀ ਕਿੰਨਾ ਕੁ ਪਰਫਾਰਮੈਂਸ ਟਰੈਕਟਰ ਦਿੰਦਾਗਾ। ਤੇ ਆ ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਪਾਂ ਚੈੱਕ ਕਰਾ ਦਈਏ। ਪਹਿਲਾਂ ਦੇਵਾਂਗੇ ਟਰੈਕਟਰ ਦਾ ਪਹਿਲੇ B ਦੇ ਵਿੱਚ ਗੇੜਾ, ਮੁੜ ਕੇ C ਦੇ ਵਿੱਚ, ਮੁੜ ਕੇ ਮੀਡੀਅਮ ਦੇ ਵਿੱਚ, ਸਾਰੇ ਗੇਅਰ ਲਾ ਕੇ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਹੱਲਾਂ ਵਗੈਰਾ ਦਿਖਾ ਦਈਏ ਆਪਾਂ, ਆਹੀ ਹੱਲਾਂ। ਤੇ ਉਸ ਤੋਂ ਬਾਅਦ ਟਰੈਕਟਰ ਮੋਡੀਫਾਈ ਕਰਕੇ ਫਿਰ ਆਪਾਂ ਇਸ ਨੂੰ ਚਲਾਵਾਂਗੇ ਤੇ ਤੁਹਾਨੂੰ ਪਰਫਾਰਮੈਂਸ ਉਸ ਤੋਂ ਬਾਅਦ ਵੀ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਉੱਤੇ ਬਹਿੰਦੇ ਹਾਂ ਟਰੈਕਟਰ ਦੇ। ਬਾਕੀ ਵੇਟ ਵਗੈਰਾ ਇਹਦੇ ਲਾਏ ਨਹੀਂ ਗੇ, ਵੇਟ ਵਗੈਰਾ ਬਾਈ ਲਾਹ ਕੇ ਲਿਆਏ ਸੀ ਆਪਣੇ ਕੋਲੇ, ਕਿਉਂਕਿ ਉਹਨਾਂ ਨੇ ਪੇਂਟ ਵਗੈਰਾ ਕਰਾਉਣੇ ਸੀ ਅਗਲੇ ਵੇਟ।
ਤੇ ਚਲੋ ਇਸ ਤੋਂ ਬਾਅਦ ਦੇਖਦੇ ਆਪਾਂ ਪਰਫਾਰਮੈਂਸ ਦਿਖਾਉਂਦੇ ਆ ਟਰੈਕਟਰ ਦੀ ਉੱਪਰ ਬਹਿ ਕੇ, ਕਿੰਨੇ ਕੇ RPM ਵਗੈਰਾ ਡ੍ਰੌਪ ਕਰਦਾ ਤੇ ਕਿਹੜੇ ਗੇਅਰ 'ਚ ਚੱਲਦਾਗਾ। ਇੱਥੇ ਆਪਣਾ 4 ਵੀਲਰ ਗੇਅਰ ਕੱਟਿਆ ਵਾ ਤੇ ਉਸ ਤੋਂ ਬਾਅਦ ਲਾ ਕੇ ਵਗੈਰਾ ਦਿਖਾਵਾਂਗੇ। ਤੇ ਮਾਰਦੇ ਆ ਬਸ ਸੈਲਫ ਟਰੱਕ। ਚਲੋ ਪਹਿਲਾਂ ਮਾਰਦੇ ਆ ਸੈਲਫ ਆਪਾਂ। ਆ ਦੇਖੋ, ਇਧਰ ਪਾਉਂਦੇ ਆਪਾਂ ਬੀ। ਸਭ ਤੋਂ ਪਹਿਲਾਂ ਦੇਵਾਂਗੇ ਪਹਿਲੇ ਬੀ ਦੇ ਵਿੱਚ ਗੇੜਾ। ਦੋਨੇ ਲੀਵਰ ਡਾਊਨ ਆ ਤੇ ਟਰੈਕਟਰ ਦੇ ਆਪਾਂ RPM ਕਰਾਂਗੇ, 18 18 ਤੇ ਚੱਲਦਾ ਹੈਗਾ। ਉਸ ਤੋਂ ਬਾਅਦ ਦੂਜਾ ਬੀ ਦੇ ਵਿੱਚ ਗੇੜਾ ਦੇਵਾਂਗੇ। ਆ ਦੇਖੋ ਸੱਜਣੋ, ਟਰੈਕਟਰ ਆਪਾਂ 1800 ਤੇ ਛੱਡਿਆ ਤੇ ਇਸ ਤੋਂ ਬਾਅਦ ਤੇ ਟਰੈਕਟਰ ਆਪਣਾ ਬਿਲਕੁਲ ਬੰਦ ਹੋ ਚੁੱਕਿਆ ਦੂਜੇ ਬੀ ਦੇ ਵਿੱਚ, ਕਿਉਂਕਿ ਜਿਹੜਾ ਦੂਜੇ ਬੀ ਦੇ ਵਿੱਚ ਇਸ ਟਰੈਕਟਰ ਨੂੰ ਚੱਲਣਾ ਚਾਹੀਦਾਗਾ। ਤੇ ਸੋ ਆਪਾਂ ਇਸ ਤੋਂ ਬਾਅਦ ਆਪਾਂ ਟਰੈਕਟਰ ਨੂੰ ਆਪਾਂ ਇੰਜਨ ਮੋਡੀਫਾਈ ਵਗੈਰਾ ਕਰਾਂਗੇ ਇਹਦਾ ਤੇ ਫੁੱਲ ਮੋਡੀਫਾਈ ਕਰਾਂਗੇ ਟਰੈਕਟਰ ਨੂੰ, ਫੁੱਲ ਇੰਜਨ ਇਹਦਾ ਮੋਡੀਫਾਈ ਹੋਊਗਾ। ਤੇ ਸੋ ਇਸ ਤੋਂ ਬਾਅਦ ਇਸੇ ਗੇਅਰ ਦੇ ਵਿੱਚ ਪਹਿਲਾ, ਸੌਰੀ, ਦੂਜੇ ਗੇਅਰ ਦੂਜੇ ਬੀ ਦੇ ਵਿੱਚ ਤੁਹਾਨੂੰ ਚਲਾ ਕੇ ਇਹੀ ਟਰੈਕਟਰ ਦਿਖਾਵਾਂਗੇ, ਦੋਨੇ ਡਾਊਨ ਲੀਵਰ ਕਰਕੇ, ਵੀ ਟਰੈਕਟਰ ਦੀ ਸਲਿੱਪਿੰਗ ਦਿੰਦਾ ਕਿ ਨਹੀਂ ਦਿੰਦਾ 2 ਵੀਲ ਦੇ ਵਿੱਚ ਤੇ 4 ਵੀਲ ਦੇ ਵਿੱਚ। ਤੇ ਹੁਣ ਆਪਾਂ ਇਸ ਤੋਂ ਬਾਅਦ 4 ਵੀਲ ਵੀ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ ਓਨੇ ਚੱਕਰਾਂ ਦੇ ਵਿੱਚ। ਦੁਬਾਰਾ ਫੇਰ ਕਰਦੇ ਹਾਂ ਸਟਾਰਟ। ਇੱਥੇ 2000 ਚੱਕਰ ਕਰ ਲਿਆ ਆਪਾਂ, ਲੀਵਰ ਦੋਨੇ ਡਾਊਨ ਹੀ ਆ। ਬੀ ਆ ਦੇਖੋ, ਦੂਜਾ ਬੀ, ਇਧਰੋਂ 4 ਵੀਲ ਪਾਉਂਦੇ ਆਪਾਂ ਗੇਅਰ। 4 ਵੀਲ ਦੇ ਵਿੱਚ ਵੀ ਟਰੈਕਟਰ ਫੁੱਲ ਚੱਕਰ ਤੋੜ ਰਿਹਾ ਗਾ। ਹੁਣ ਆਪਾਂ ਕੰਟਰੋਲ ਲੀਵਰ ਚੱਕਦੇ ਹਾਂ ਤਾਂ ਇਹਨੂੰ ਦਿੰਨੇ। ਇਸ ਤੋਂ ਬਾਅਦ ਗੇੜਾ ਟਰੈਕਟਰ ਦਾ ਫੇਰ ਆਪਾਂ ਟਰੈਕਟਰ ਦੇ RPM ਕਰਦੇ ਆਪਾਂ 1800। ਤੇ ਇੱਧਰ ਆਪਾਂ ਕੰਟਰੋਲ ਲੀਵਰ ਆ ਜਿਹੜਾ 3 ਦੇ ਉੱਪਰ, 3 ਤੋਂ ਥੋੜਾ ਜਿਹਾ ਉੱਪਰ ਆਪਾਂ ਪੋਜੀਸ਼ਨ ਦੇ ਉੱਪਰ ਸੈੱਟ ਕਰ ਲਿਆ। ਤੇ ਫਿਰ ਉਸ ਤੋਂ ਬਾਅਦ ਆਪਾਂ ਦੂਜਾ ਬੀ ਲਾਉਨੇ ਆ, ਦੂਜਾ ਬੀ ਤੇ 4 ਵੀਲ ਕੱਟ ਕੇ, ਇੱਥੇ 4 ਵੀਲ ਕੱਟਿਆ ਹੋਇਆ ਕਿਉਂਕਿ ਇੱਥੇ ਹੱਥ ਹੱਲਾਂ ਨਹੀਂ ਲੱਗ ਰਹੀਆਂ ਆਪਣੀਆਂ।
ਟਰੈਕਟਰ ਦੇਖੋ ਬ੍ਰੇਕਾਂ ਮਾਰਨ ਸਾਰ ਹੀ ਦਬ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋ। ਕਿਉਂਕਿ ਟਰੈਕਟਰ ਘੱਟੋ ਘੱਟ 400 500 RPM drop ਕਰਕੇ ਚੱਲ ਰਿਹਾ ਹੈਗਾ। ਆ ਹੱਲਾਂ ਦੇਖੋ ਕਿਹੜੀਆਂ ਕੁ ਲੱਗੀਆਂ ਆਪਣੀਆਂ। ਟਰੈਕਟਰ ਆਪਣੇ ਪੂਰੇ RPM drop ਕਰਕੇ ਚੱਲ ਰਿਹਾ ਇੱਥੇ। ਤੇ ਹੁਣ ਆਪਾਂ ਇਸ ਤੋਂ ਬਾਅਦ ਕੰਟਰੋਲ ਲੀਵਰ ਨੂੰ ਹਲਕਾ ਜਿਹਾ ਨੀਵਾਂ ਕਰਾਂਗੇ ਤਾਂ ਟਰੈਕਟਰ ਬੰਦ ਹੋਣ ਦੀ ਕੋਸ਼ਿਸ਼ ਕਰੂਗਾ। ਹੁਣ ਆਪਾਂ ਚੱਲਦੇ ਟਰੈਕਟਰ ਦੇ ਜਾਂ ਕੰਟਰੋਲ ਲੀਵਰ ਕਰਤਾ ਡਾਊਨ। ਆ ਦੇਖੋ, ਆ ਇੱਥੇ ਕਲੱਚ ਛੱਡਾਂਗੇ, ਟਰੈਕਟਰ ਬੰਦ ਹੋਣ ਦੀ ਕੋਸ਼ਿਸ਼ ਕਰੂਗਾ। ਆ ਦੇਖੋ, ਹੁਣ ਆਪਾਂ 4 ਵੀਲ ਲਾ ਕੇ ਦੇਖਦੇ ਹਾਂ ਟਰੈਕਟਰ ਕਿੰਨੀ ਖਿਚਾਈ ਕਰਦਾ। 4 ਵੀਲ ਤੇ ਵੀ ਟਰੈਕਟਰ ਤੋਂ ਹੱਲਾਂ ਪੱਟੀਆਂ ਨਹੀਂ ਜਾਂਦੀਆਂ ਇੱਥੇ ਸੱਜਣੋਂ। ਹੁਣ ਆਪਾਂ ਇਸ ਤੋਂ ਬਾਅਦ ਲੀਵਰ ਨੂੰ ਉੱਪਰ ਥੋੜਾ ਜਿਹਾ ਚੁੱਕਦੇ ਹਾਂ, ਉਸ ਜਗ੍ਹਾ ਤੇ ਕਰ ਲਿਆ ਆਪਾਂ ਜਿੱਥੇ ਪਹਿਲਾਂ ਚੱਲਦਾ ਸੀਗਾ ਕੰਟਰੋਲ ਤੇ। ਇੱਥੇ ਵੀ RPM drop ਕਰਕੇ ਫੁੱਲ ਟਰੈਕਟਰ ਉੱਠਦਾ ਗਾ। ਤੇ ਹੱਲਾਂ ਆਪਣੀਆਂ ਫੁੱਲ ਲੱਗ ਨਹੀਂ ਰਹੀਆਂ ਮਗਰ। ਹੁਣ ਇੱਥੇ ਆਪਾਂ ਚੱਲਦੇ ਟਰੈਕਟਰ ਦੇ ਲੀਵਰ ਡਾਊਨ ਕਰਕੇ ਦੇਖਦੇ ਹਾਂ। ਦੇਖੋ ਇੱਥੇ ਟਰੈਕਟਰ ਬਿਲਕੁਲ ਬੰਦ ਹੋ ਚੁੱਕਿਆ ਹੈਗਾ। ਸਿੱਧੇ ਸ਼ਬਦਾਂ ਦੇ ਵਿੱਚ ਸੱਜਣੋ, ਇਸ ਟਰੈਕਟਰ ਦੀ ਜੋ ਪਰਫਾਰਮੈਂਸ ਹੈ ਬਿਲਕੁਲ ਖਤਮ ਹੋਈ ਪਈ ਆ, ਕਿਉਂਕਿ ਜਿੱਦਾਂ ਕੰਪਨੀ ਦਾ ਟਰੈਕਟਰ ਘੱਟੋ ਘੱਟ ਇਸ ਟਰੈਕਟਰ ਨੂੰ 65 HP ਜਿੰਨਾ ਜ਼ੋਰ ਮਾਰਨਾ ਚਾਹੀਦਾ ਸੀਗਾ, ਓਨਾ ਜ਼ੋਰ ਨਹੀਂ ਮਾਰ ਰਿਹਾ ਟਰੈਕਟਰ, ਕਿਉਂਕਿ ਜਦੋਂ ਵੀ ਆਪਾਂ ਕੰਟਰੋਲ ਲੀਵਰ ਨੂੰ ਡਾਊਨ ਕਰਦੇ ਹਾਂ ਤੇ ਨਾਲ ਦੀ ਨਾਲ ਟਰੈਕਟਰ ਵਗੈਰਾ ਬੰਦ ਹੋ ਜਾਂਦਾ ਗਾ। ਟਰੈਕਟਰ ਦੇ ਆ ਗਏ ਸੀ ਨੀਚੇ ਤੇ ਫਿਰ ਤੁਹਾਨੂੰ ਦੁਬਾਰਾ ਪਰਫਾਰਮੈਂਸ ਦਿਖਾਉਂਦੇ ਆ ਇਸੇ ਲੀਵਰ ਤੇ। ਇੱਥੇ ਹੀ 4 ਵੀਲ ਕੱਢ ਕੇ ਤੇ 4 ਵੀਲ ਲਾ ਕੇ ਤੁਹਾਨੂੰ ਦਿਖਾਉਂਦੇ ਆ, ਦੂਜਾ ਬੀ ਲਾ ਕੇ ਦੋਨੇ ਲੀਵਰ ਕਰਕੇ ਟਰੈਕਟਰ ਇੱਥੋਂ ਹੱਲਾਂ ਪੱਟਦਾ ਜਾਂ ਨਹੀਂ ਪੱਟਦਾ। ਦੁਬਾਰਾ ਕਰ ਸਟਾਰਟ ਫੇਰ।
ਦੂਜਾ ਬੀ ਲਾ। ਦੇਖੋ, ਫੇਰ ਹੋ ਗਿਆ ਨਾ ਬੰਦ ਟਰੈਕਟਰ। ਦੁਬਾਰਾ ਫੇਰ ਕਲੱਚ ਛੱਡ ਤਾਂ 2000 RPM ਕਰਕੇ, ਨਿਊਟਰਲ ਕਰਕੇ ਕਲੱਚ ਫੁੱਲ ਨੱਪ ਲਿਆ ਕਰ। ਦੇਖੋ ਸੱਜਣੋ, ਇੱਥੇ ਦੋਨੇ ਲੀਵਰ ਥੱਲੇ ਕਰਕੇ 2000 RPM ਕਰ ਲਿਆ ਟਰੈਕਟਰ ਦਾ ਆਪਾਂ। ਫੇਰ ਆਪਾਂ ਕਲੱਚ ਛੱਡਦੇ ਆਂ। ਛੱਡ ਕਲੱਚ। ਲੈ, ਟਰੈਕਟਰ ਬਿਲਕੁਲ ਬੰਦ ਹੋਈ ਜਾਂਦਾਗਾ। ਤੇ ਸੋ ਸੱਜਣੋ, ਇਸ ਤੋਂ ਬਾਅਦ ਤੁਹਾਨੂੰ ਮੋਡੀਫਾਈ ਕਰਕੇ ਦਿਖਾਵਾਂਗੇ ਟਰੈਕਟਰ। ਇੰਨੀਆਂ ਹੀ ਹੱਲਾਂ ਹੋਣਗੀਆਂ, ਇਹੀ ਟਰੈਕਟਰ ਹੋਊਗਾ ਤੇ ਇਹੀ ਲੀਵਰ ਹੋਣਗੇ ਇੱਥੇ ਪੋਜੀਸ਼ਨ ਤੇ ਇਹੀ ਗੇਅਰ ਹੋਊਗਾ ਟਰੈਕਟਰ ਦਾ। ਫੇਰ ਦੱਸਿਓ ਟਰੈਕਟਰ ਟਾਇਰਾਂ 'ਚੋਂ ਅੱਗ ਕੱਢਦਾ ਕਿ ਨਹੀਂ ਆ ਕੱਢਦਾ ਟਰੈਕਟਰ। ਤੇ ਚਲੋ ਮਿੱਤਰੋ, ਬਾਕੀ ਆਪਣਾ ਟੈਸਟ ਡਰਾਈਵ ਹੋ ਗਿਆ ਤੇ ਸੋ ਇਹਨੂੰ ਖੋਲਦੇ ਆਪਾਂ ਜਲਦੀ ਜਲਦੀ ਅੱਜ ਵਰਕਸ਼ਾਪ ਤੇ ਲਿਜਾ ਕੇ। ਤੇ ਖੋਲਣ ਤੋਂ ਬਾਅਦ ਤੁਹਾਨੂੰ ਪਾਰਟ 2 ਆਊਗਾ ਖੋਲਣ ਦਾ। ਤੇ ਅੱਜ ਪਾਰਟ 1 ਦੇ ਵਿੱਚ ਤੁਹਾਨੂੰ ਇਸ ਟਰੈਕਟਰ ਦੀ ਪਰਫਾਰਮੈਂਸ ਦਿਖਾਈ ਆਪਾਂ, ਕਿੱਦਾਂ ਪਰਫਾਰਮੈਂਸ ਟਰੈਕਟਰ ਕਰਦਾਗਾ, ਕਿੰਨੇ ਕੇ ਚੱਕਰ ਡ੍ਰੌਪ ਕਰਦਾ ਤੇ ਕਿੰਨੇ ਕੇ ਹੱਲਾਂ ਆਪਾਂ ਲਾਈਆਂ ਇਸ ਟਰੈਕਟਰ ਦੀਆਂ। ਚਲੋ ਸੱਜਣੋ, ਬਾਕੀ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਆਪਣਾ ਆਊਗਾ ਵਰਕਸ਼ਾਪ ਤੇ ਖੋਲਣ ਦਾ ਪ੍ਰੋਸੈਸ ਦਾ ਤੇ ਕੀ ਕੀ ਇਸ ਟਰੈਕਟਰ ਦੇ ਆਪਾਂ ਚੇਂਜ ਕਰਦੇ ਹਾਂ ਤੇ ਸਾਰਾ ਤੁਹਾਨੂੰ ਫਿਟਿੰਗ ਦਾ ਵਲੌਗ ਦਿਖਾਵਾਂਗੇ। ਤੇ ਇਦਾਂ ਹੀ ਸਾਰੇ ਵਲੌਗ ਆਉਣਗੇ ਟਰੈਕਟਰ ਤੇ, ਖੋਲਣ ਤੋਂ ਲੈ ਕੇ ਟੈਸਟ ਡਰਾਈਵ ਤੱਕ ਸਾਰੇ। ਚਲੋ ਧੰਨਵਾਦ, ਸਤਿ ਸ਼੍ਰੀ ਅਕਾਲ।